ਪਟਿਆਲਾ ਦੀ ਜੇਲ੍ਹ 'ਚ ਬੰਦ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਅੱਜ ਅਕਾਲੀ ਦਲ ਦਾ ਵਫਦ ਪਹੁੰਚਿਆ ਸੀ। ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਤੇ ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਨਾ ਕਰਨ ਦਿੱਤੀ, ਜਿਸ ਮਗਰੋਂ ਹੁਣ ਅਰਸ਼ਦੀਪ ਕਲੇਰ ਦਾ ਪ੍ਰਤੀਕਰਮ ਸਾਹਮਣੇ ਆਇਆ। ਉਹਨਾਂ ਨੇ ਚਿੱਠੀ ਵਿਖਾਈ ਕਿ ਅਸੀਂ ਪਰਮਿਸ਼ਨ ਲਈ ਸੀ, ਪਰ ਸਾਨੂੰ ਮਿਲਣ ਨਹੀਂ ਦਿੱਤਾ ਗਿਆ। ਤੁਸੀਂ ਵੀ ਸੁਣੋ ਹੋਰ ਕੀ ਕੁਝ ਕਹਿਣਾ ਹੈ ਅਰਸ਼ਦੀਪ ਕਲੇਰ ਦਾ।
ਦੇਖੋ, ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਨੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੂੰ ਅੱਜ ਮੁਲਾਕਾਤ ਕਰਨ ਲਈ ਜੇਲ੍ਹ ਦੇ ਵਿੱਚ 30 ਨਵੰਬਰ 2023 ਨੂੰ ਏਡੀਜੀਪੀ ਜੇਲ੍ਹ ਨੂੰ ਇੱਕ ਪੱਤਰ ਲਿਖਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਨੂੰ ਮੁਲਾਕਾਤ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਉਹਦੇ ਜਵਾਬ ਦੇ ਵਿੱਚ 1/12/2023 ਨੂੰ ਏਡੀਜੀਪੀ ਪ੍ਰਿਜ਼ਨਸ ਨੇ ਸੁਪਰਡੈਂਟ ਪਟਿਆਲਾ ਜੇਲ੍ਹ ਨੂੰ ਇਹ ਪੱਤਰ ਲਿਖ ਕੇ ਕਿਹਾ ਕਿ ਤੁਸੀਂ ਇਸ ਵਫਦ ਦੀ ਪੰਜਾਬ ਜੇਲ੍ਹ ਰੂਲਸ ਮੁਤਾਬਕ ਮੁਲਾਕਾਤ ਕਰਾਓ, ਤੁਸੀਂ ਸਮਰੱਥ ਅਥਾਰਟੀ ਹੋ। ਇਹ ਪਰਮਿਸ਼ਨ ਦਿੱਤੀ ਉਹਨਾਂ ਨੇ ਔਰ ਮੈਂ ਪੜ੍ਹ ਕੇ ਵੀ ਸੁਣਾ ਦਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਦੋ ਮੈਂਬਰ ਵਫਦ ਨੂੰ ਭਾਈ ਬਲਵੰਤ ਸਿੰਘ ਰਾਜੋਆਣਾ ਨਾਲ ਜੇਲ੍ਹ ਅੰਦਰ ਮੁਲਾਕਾਤ ਕਰਨ ਲਈ ਮਨਜ਼ੂਰੀ ਦੇਣ ਸੰਬੰਧੀ ਵਿਸ਼ਾ ਅੰਕਿਤ ਮਾਮਲੇ ਬਾਰੇ ਆਪ ਨੂੰ ਦਫ਼ਤਰ ਸ਼੍ਰੋਮਣੀ ਅਕਾਲੀ ਦਲ ਦਾ ਪੱਤਰ ਨੰਬਰ 193 ਸ਼੍ਰੋਮਣੀ ਅਕਾਲੀ ਦਲ 2023 ਮਿਤੀ 30 ਨਵੰਬਰ 2023 ਦੀ ਕਾਪੀ ਭੇਜਦੇ ਹੋਏ ਲਿਖਿਆ ਜਾਂਦਾ ਹੈ ਕਿ ਪੰਜਾਬ ਪ੍ਰਿਜ਼ਨ ਰੂਲਸ 2022 ਵਿੱਚ ਕੀਤੇ ਉਪਬੰਧਾਂ ਅਨੁਸਾਰ ਬੰਦੀ ਦੀ ਮੁਲਾਕਾਤ ਕਰਾਉਣ ਲਈ ਆਪ ਸਮਰੱਥ ਅਥਾਰਟੀ ਹੋ। ਇਸ ਲਈ ਸ਼੍ਰੋਮਣੀ ਅਕਾਲੀ ਦਲ ਦੇ ਦੋ ਮੈਂਬਰੀ ਵਫਦ ਦੀ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਨਾਲ ਮੁਲਾਕਾਤ ਕਰਾਉਣ ਸੰਬੰਧੀ ਕਾਰਵਾਈ ਪੰਜਾਬ ਪ੍ਰਿਜ਼ਨਸ ਰੂਲਸ 2022 ਵਿੱਚ ਕੀਤੇ ਉਪਬੰਧਾਂ ਅਨੁਸਾਰ ਆਪਦੇ ਪੱਧਰ ਤੇ ਅਮਲ ਵਿੱਚ ਲਿਆਂਦੀ ਜਾਵੇ। ਡੀਜੀਪੀ ਪ੍ਰਿਜ਼ਨਸ ਤਾਂ ਤੁਹਾਨੂੰ ਲਿਖ ਰਹੇ ਨੇ ਕਿ ਤੁਸੀਂ ਮੁਲਾਕਾਤ ਪੰਜਾਬ ਪ੍ਰਿਜ਼ਨਸ ਰੂਲਸ ਮੁਤਾਬਕ ਕਰਾਓ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਇੱਕ ਵਫਦ, ਉਹ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨਾਲ ਇਸੇ ਤਰੀਕੇ ਦੇ ਪੱਤਰ ਤੇ ਮੁਲਾਕਾਤ ਕਰਕੇ ਗਿਆ। ਤਾਂ ਕੀ ਪੰਜਾਬ ਦੇ ਵਿੱਚ ਹੁਣ ਦੋ ਪ੍ਰਿਜ਼ਨਸ ਰੂਲਸ ਅਪਲਾਈ ਹੋ ਗਏ, ਜਾਂ ਫਿਰ ਜਿਸ ਤਰੀਕੇ ਅੱਜ ਜਿਹੜੇ ਜੇਲ੍ਹ ਦੇ ਸੁਪਰਡੈਂਟ ਸਾਹਿਬ ਦਾ ਪ੍ਰੈਸ ਨੋਟ ਜਾਰੀ ਹੋਇਆ ਕਿ ਕਿਉਂਕਿ ਵਰਬਲੀ ਹੁਕਮ ਕਨਵੇ ਕਰਤੇ ਸੀ, ਮੈਂ ਪੁੱਛਣਾ ਚਾਹੁੰਦਾ ਕਿ ਸਰਕਾਰ ਵਰਬਲੀ ਕਾਹਤੋਂ ਚੱਲਣ ਲੱਗੀ? ਇਹ ਤਾਂ ਏਡੀਜੀਪੀ ਸਾਹਿਬ ਦਾ ਪੱਤਰ ਹੈ ਜਿਹੜੇ ਤੁਹਾਨੂੰ ਕਹਿੰਦੇ ਮੁਲਾਕਾਤ ਕਰਾਓ, ਤੇ ਤੁਸੀਂ ਕਹਿੰਦੇ ਜੀ ਮੈਂ ਵਰਬਲੀ ਕਨਵੇ ਕਰਤਾ ਸੀ। ਕਿਹਨੂੰ ਕਰਤਾ ਵਰਬਲੀ ਕਨਵੇ? ਕਿਹੜੇ ਟੈਲੀਫੋਨ ਤੇ ਵਰਬਲੀ ਕਨਵੇ ਕਰਤਾ? ਤੁਹਾਨੂੰ ਵਰਬਲੀ ਅੱਜ ਕਿਹਦੇ ਆਰਡਰ ਆਏ? ਕਿਉਂਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਸੀ ਔਰ ਜੇਲ੍ਹ ਮੰਤਰੀ ਮੁੱਖ ਮੰਤਰੀ ਭਗਵੰਤ ਮਾਨ ਨੇ, ਕਿਤੇ ਉਹ ਵਰਬਲੀ ਆਰਡਰ ਚੱਲ ਕੇ ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਨੂੰ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਨਾਲ ਮੁਲਾਕਾਤ ਕਰਨ ਤੋਂ ਰੋਕਿਆ। ਮੈਂ ਪੁੱਛਣਾ ਚਾਹੁੰਦਾ ਕਿ ਬੰਦੀ ਸਿੰਘਾਂ ਨਾਲ ਸਰਕਾਰ ਦਾ ਇਹੋ ਜਿਹਾ ਵਤੀਰਾ ਕਿਉਂ? ਆਪਣੇ ਜਿਹੜੇ ਮੰਤਰੀ ਜੇਲ੍ਹਾਂ 'ਚ ਬੰਦ ਨੇ ਉਹਨਾਂ ਨੂੰ ਤਾਂ ਮਸਾਜਾਂ ਕਰਾ ਰਹੇ ਹੋ, ਤੇ ਜਿਨ੍ਹਾਂ ਨੇ ਕੌਮ ਦੀ ਲੜਾਈ ਲੜੀ, 30-30 ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ, 17 ਸਾਲ ਤੋਂ ਫਾਂਸੀ ਵਾਲੀ ਚੱਕੀ 'ਚ ਬੰਦ ਨੇ, ਉਹਨਾਂ ਦੇ ਨਾਲ ਸਰਕਾਰ ਦਾ ਇਹ ਵਤੀਰਾ ਹੈ। ਇਹਦੀ ਜ਼ਿੰਮੇਵਾਰੀ ਮੁੱਖ ਮੰਤਰੀ ਭਗਵੰਤ ਮਾਨ ਦੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹੈ, ਅਰਵਿੰਦ ਕੇਜਰੀਵਾਲ ਦੀ ਹੈ। ਕਿਉਂਕਿ ਚਾਹੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਹੋਣ, ਚਾਹੇ ਹੋਰ ਬੰਦੀ ਸਿੰਘ ਹੋਣ, ਚਾਹੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਹੋਣ, ਇਹਨਾਂ ਪ੍ਰਤੀ ਸਰਕਾਰ ਸੁਹਿਰਦ ਨਹੀਂ। ਸੋ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਭਾਈ ਸਾਹਿਬ ਨੂੰ ਬੇਨਤੀ ਕਰਨੀ ਸੀ ਕਿ ਭੁੱਖ ਹੜਤਾਲ ਨਾ ਕਰਨ, ਪਰ ਅੱਜ ਸਰਕਾਰ ਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਨੂੰ ਨਹੀਂ ਮਿਲਣ ਦਿੱਤਾ, ਅਗਰ ਭਾਈ ਸਾਹਿਬ ਨੂੰ ਕੁਝ ਹੋਇਆ ਤਾਂ ਉਹਦੀ ਜ਼ਿੰਮੇਵਾਰੀ ਸਿੱਧੀ ਸਿੱਧੀ ਮੁੱਖ ਮੰਤਰੀ ਭਗਵੰਤ ਮਾਨ ਦੀ ਹੋਏਗੀ।